ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਜੀ ਪੋਚੇ ਵਾਸਤੇ ਇੱਕ ਵੀਡੀਓ। ਜਿਵੇਂ ਕਿ ਆਪਾਂ ਨੂੰ ਰੋਜ਼ ਸਰਦੀਆਂ 'ਚ ਝਾੜੂ ਪੋਚਾ ਕਰਨਾ ਬਹੁਤ ਔਖਾ ਲੱਗਦਾ ਠੰਡ ਦੇ ਮੌਸਮ 'ਚ, ਤੇ ਇਸ ਲਈ ਆਪਾਂ ਇਸ ਤਰੀਕੇ ਨਾਲ ਪੋਚਾ ਲਗਾਵਾਂਗੇ ਜੀ, ਜਿਹੜਾ ਕਿ ਕਈ ਦਿਨ ਲੋੜ ਨਾ ਪਵੇ ਪੋਚਾ ਲਾਉਣ ਦੀ ਰੋਜ਼-ਰੋਜ਼, ਜਿਵੇਂ ਤੇ ਜਿਵੇਂ ਪੰਜ ਛੇ ਦਿਨ ਵਧੀਆ ਲੰਘ ਜਾਣ ਪੋਚਾ ਲਾਉਣ ਨਾਲ। ਤੇ ਇਸ ਤਰੀਕੇ ਨਾਲ ਆਪਾਂ ਅੱਜ ਤੁਹਾਨੂੰ ਪੋਚਾ ਲਾਉਣਾ ਦੱਸਾਂਗੇ ਜੀ ਇਸ ਵੀਡੀਓ 'ਚ। ਤੇ ਇਹ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਜੀ Like, share, ਕਮੈਂਟ ਜ਼ਰੂਰ ਕਰਨਾ। ਤੇ ਇਹ ਵੇਖੋ ਜੀ, ਜਿਵੇਂ ਬਹੁਤ ਗੰਦਾ ਇਹ ਫਰਸ਼ ਹੋਇਆ ਪਿਆ ਗਾ, ਜਿਵੇਂ ਪੀਲਾ ਹੋਇਆ ਪਿਆ ਇਹ ਫਰਸ਼, ਤੇ ਤੇ ਆਪਾਂ ਇਸ ਤਰੀਕੇ ਨਾਲ ਪੋਚਾ ਲਾ ਕੇ ਦਿਖਾਵਾਂਗੇ ਤੁਹਾਨੂੰ। ਬਿਲਕੁਲ ਫਰਸ਼ ਵੀ ਸਾਫ਼ ਹੋ ਜਾਊਗਾ, ਚਿੱਟਾ ਨਿਕਲ ਆਊਗਾ। ਤੇ ਪੋਚਾ ਲਾਉਣ ਦਾ ਤਰੀਕਾ ਵੀ ਇਹ ਬਹੁਤ ਵਧੀਆ ਜੀ। ਤੇ ਬਾਕੀ ਆਪਾਂ ਦਿਖਾਉਣੇ ਤੁਹਾਨੂੰ ਕੀ ਕੀ ਸਮਾਨ ਲੈਣਾ ਆਪਾਂ ਪੋਚਾ ਲਾਉਣ ਲਈ। ਤੇ ਪੋਚਾ ਲਾਉਣ ਵਾਸਤੇ ਜੀ ਆਪਾਂ ਨੇ ਇਹ ਲੈਤਾ ਗਰਮ ਪਾਣੀ, ਤੇ ਇਹਦੇ ਵਿੱਚ ਆਪਾਂਗੇ ਜਿਹੜਾ ਜਿਹੜਾ ਸਮਾਨ ਪਾਵਾਂਗੇ ਉਹ ਵੀ ਤੁਹਾਨੂੰ ਦਿਖਾਉਣੇ ਆਂਗੇ। ਇਹ ਆਪਾਂ ਨੇ ਲੈ ਲਿਆ ਜੀ ਪਾਣੀ। ਇਹ ਪਾਣੀ ਤੁਸੀਂ ਜੀ ਗਰਮ ਲੈ ਲੈਣਾ ਗਾ, ਕਿਉਂਕਿ ਠੰਡੇ ਵਿੱਚ ਹੱਥ ਪਾਉਣੇ ਔਖੇ ਹੋ ਜਾਂਦੇ ਸਰਦੀਆਂ 'ਚ, ਤੇ ਗਰਮ ਪਾਣੀ ਹੀ ਲੈਣਾ ਤੁਸੀਂ, ਜ਼ਿਆਦਾ ਗਰਮ ਵੀ ਨਹੀਂ, ਠੀਕ ਜਿਹਾ ਪਾਣੀ ਹੋਵੇ। ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਜੀ ਨਮਕ ਦਾ, ਇੱਕ ਚਮਚ ਪਾ ਦੇਣਾ ਆਪਾਂ ਨੇ ਨਮਕ ਦਾ। ਇਹ ਆਪਾਂ ਇੱਕ ਨਿੰਬੂ ਨਿਚੋੜ ਲਿਆ ਜੀ ਇਹਦੇ ਵਿੱਚ, ਤੇ ਇਹਦੇ ਨਾਲ ਜੀ ਬਹੁਤ ਵਧੀਆ ਖੁਸ਼ਬੂ ਆਊਗੀ। ਤੇ ਜਿਵੇਂ ਕਿ ਆਪਾਂ ਪੋਚਾ ਲਾ ਕੇ ਹਟਦੇ ਹਾਂ ਤਾਂ ਸਾਰਾ ਘਰ ਖੁਸ਼ਬੂ ਨਾਲ ਫੈਲ ਜੂਗਾ ਇਹ ਨਿੰਬੂ ਦੀ ਖੁਸ਼ਬੂ ਨਾਲ। ਤੇ ਨਿੰਬੂ ਦੀ ਖੁਸ਼ਬੂ ਬਹੁਤ ਵਧੀਆ ਲੱਗਦੀ ਹੁੰਦੀ ਹੈ ਜੀ, ਇੱਕਦਮ ਫਰੈਸ਼ ਫਰੈਸ਼ ਜਿਹਾ ਲੱਗੂਗਾ ਘਰ ਜਦੋਂ ਆਪਾਂ ਪੋਚਾ ਲਾਤਾ ਸਾਰੇ 'ਚ। ਤੇ ਤੇ ਤੀਜੀ ਚੀਜ਼ ਆਪਾਂ ਪਾ ਦਾਂਗੇ ਇਹਦੇ ਵਿੱਚ ਜੀ ਮਿੱਠਾ ਸੋਡਾ। ਤੇ ਇਹ ਤੁਸੀਂ ਪਾ ਦੇਣਾ ਇੱਕ ਚਮਚ, ਡੇਢ ਚਮਚ ਪਾ ਦੇਣਾ ਤੁਸੀਂ ਮਿੱਠੇ ਸੋਡੇ ਦਾ। ਤੇ ਮਿੱਠੇ ਸੋਡੇ ਨਾਲ ਜੀ ਬਹੁਤ ਵਧੀਆ ਕਲੀਨਿੰਗ ਹੁੰਦੀ ਹੈਗੀ, ਤੇ ਇਹ ਜ਼ਰੂਰ ਤੁਸੀਂ ਪਾਉਣਾ ਇਹਦੇ ਵਿੱਚ। ਤੇ ਇਹ ਆਪਾਂ ਤਿੰਨ ਚੀਜ਼ਾਂ ਪਾਈਆਂ ਜੀ ਇਹਦੇ ਵਿੱਚ, ਤੇ ਤਿੰਨੇ ਚੀਜ਼ਾਂ ਜੀ ਬਹੁਤ ਵਧੀਆ ਇਹ, ਤੇ ਤਿੰਨਾਂ ਚੀਜ਼ਾਂ ਨਾਲ ਬਹੁਤ ਵਧੀਆ ਕਲੀਨਿੰਗ ਹੁੰਦੀ ਹੈਗੀ। ਤੇ ਇਹ ਆਪਾਂ ਨਿੰਬੂ ਦੇ ਬੀਜ ਉੱਪਰੋਂ ਚੱਕ ਦਾਂਗੇ ਤੇ ਫਿਰ ਪੋਚਾ ਲਾਉਣਾ ਸ਼ੁਰੂ ਕਰਾਂਗੇ। ਤੇ ਮਿੱਠੇ ਸੋਡੇ ਨਾਲ ਸਾਰੀ ਗੰਦਗੀ ਨਿਕਲ ਜਾਂਦੀ ਹੈਗੀ, ਤੇ ਜੋ ਵੀ ਕੀਟਾਣੂ ਵਗੈਰਾ ਹੁੰਦੇ, ਜਿਵੇਂ ਘਰ 'ਚ ਨਿੱਕੇ ਬੱਚੇ ਖੇਡਦੇ ਹੈਗੇ ਥੱਲੇ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਹੈਗਾ ਨਿੰਬੂ ਪਾਉਣਾ। ਤੇ ਇਹ ਵੀ ਜ਼ਰੂਰ ਤੁਸੀਂ ਪਾ ਲੈਣਾ ਜੀ ਇਹਦੇ ਵਿੱਚ। ਤੇ ਤਿੰਨੇ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇੱਕ। ਤੇ ਹੁਣ ਆਪਾਂ ਇਦਾਂ ਦਾ ਇੱਕ ਡੰਡਾ ਜਿਹਾ ਇਹ ਲੈ ਲਿਆ ਜੀ ਪਲਾਸਟਿਕ ਦਾ, ਤੁਸੀਂ ਕੋਈ ਤੇ ਇਦਾਂ ਤੁਸੀਂ ਇਹਨੂੰ ਸਾਰੇ ਨੂੰ ਘੋਲ ਲੈਣਾ ਚੰਗੀ ਤਰ੍ਹਾਂ।
ਤੇ ਆਪਾਂ ਘੋਲ ਲਿਆ, ਪਾਣੀ ਗਰਮ ਹੈਗਾ ਤੇ ਇਹਦੇ ਵਿੱਚ ਤਿੰਨੇ ਚੀਜ਼ਾਂ ਵਧੀਆ ਘੁਲ ਜਾਣਗੀਆਂ ਤੇ ਬੀ ਆਪਾਂ ਨਿੰਬੂ ਦੇ ਬਾਹਰ ਕੱਢ ਤੇ ਤੇ ਹੁਣ ਆਪਾਂ ਪੋਚਾ ਲਗਾਵਾਂਗੇ ਇਹਦੇ ਨਾਲ। ਇਹ ਆਪਾਂ ਲੈ ਲਿਆ ਜੀ ਪੋਚਾ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਭਿਉਂ ਲਾਂਗੇ ਪੋਚੇ ਨੂੰ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਭਿਉਂ ਲਾਂਗੇ ਹੁਣ ਆਪਾਂ ਇਹਨੂੰ ਤੇ ਨਿਚੋੜ ਲਾਂਗੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਲਗਾਉਨੇ ਆ ਪੋਚਾ। ਗਰਮ ਪਾਣੀ ਨਾਲ ਜੀ ਜਦੋਂ ਆਪਾਂ ਪੋਚਾ ਲਗਾਉਂਦੇ ਆ ਤਾਂ ਬਹੁਤ ਜ਼ਿਆਦਾ ਵਧੀਆ ਕਲੀਨਿੰਗ ਹੋ ਜਾਂਦੀ ਹੈ ਫਰਸ਼ਾਂ ਦੀ ਤੇ ਬਹੁਤ ਜ਼ਿਆਦਾ ਵਧੀਆ ਇਹ ਸਾਫ਼ ਹੋ ਜਾਂਦਾ ਗਰਮ ਪਾਣੀ ਨਾਲ, ਜਦੋਂ ਆਪਾਂ ਇਹ ਤਿੰਨੇ ਚੀਜ਼ਾਂ ਇਹਦੇ ਵਿੱਚ ਪਾ ਦਈਏ ਗਰਮ ਪਾਣੀ 'ਚ। ਤੇ ਹੁਣ ਧੁੱਪ ਘੱਟ ਨਿਕਲਦੀ ਹੈ ਤੇ ਨਹੀਂ ਤਾਂ ਸੁੱਕ ਕੇ ਫਰਸ਼ ਆਇਆ ਨਾ ਮਿੰਟਾਂ 'ਚ ਦੀ ਚਮਕ ਜਾਂਦਾ। ਤੇ ਹੁਣ ਥੋੜਾ ਜਿਹਾ ਟਾਈਮ ਲੱਗ ਜਾਂਦਾ ਫਰਸ਼ ਸੁੱਕਣ ਤੇ। ਤੇ ਕੇਰਾਂ ਗਿੱਲਾ ਗਿੱਲਾ ਜਿਹਾ ਇਹ ਘੱਟ ਚਮਕਦਾ ਗਾ, ਇਸ ਤਰੀਕੇ ਨਾਲ ਘੱਟ ਦਿਖਦਾ ਗਾ ਚਮਕਦਾ ਫਰਸ਼। ਤੇ ਇਸ ਤਰੀਕੇ ਨਾਲ ਆਪਾਂ ਲਗਾ ਲੈਣਾ ਪੋਚਾ। ਤੇ ਵੇਖੋ ਜੀ, ਫਰਸ਼ ਥੋੜੀ ਥੋੜੀ ਸੁੱਕ ਗਈ ਹੁਣ ਤੇ ਵੇਖੋ ਕਿੰਨੀ ਵਧੀਆ ਇਹ ਸਾਫ਼ ਸੁਥਰੀ ਨਿਕਲ ਆਈ। ਤੇ ਪਹਿਲਾਂ ਕਿੰਨੀ ਪੀਲੀ ਸੀਗੀ ਫਰਸ਼ ਤੇ ਹੁਣ ਵੇਖੋ ਤੁਸੀਂ ਕਿੰਨੀ ਸਾਫ਼-ਸਾਫ਼ ਨਿਕਲ ਆਈ ਸਾਰੀ। ਤੇ ਜਿਵੇਂ ਜਿਵੇਂ ਸੁੱਕੀ ਜਾਊਗੀ ਤੇ ਉਵੇਂ ਉਵੇਂ ਇਹ ਚਮਕ ਇਹਦੀ ਆਈ ਜਾਊਗੀ ਤੇ ਬਹੁਤ ਵਧੀਆ ਇਸ ਤਰੀਕੇ ਨਾਲ ਸਾਫ਼ ਹੋ ਜਾਂਦੀ ਹੈ ਫਰਸ਼ ਬਿਲਕੁਲ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਜੀ Like, share, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ।